This is the Rainbow Restaurant.
ਅੱਛਾ, Pure veg, ਠੀਕ।
This is going to be pure veg. Pure veg. ਮਤਲਬ ਕਿ ਅਸੀਂ ਇਸ ਚੀਜ਼ ਨੂੰ ਐਜ਼ ਅ ਹਾਂਜੀ ਹਾਂ, ਬਹੁਤ ਹੈ।
ਨਹੀਂ, ਸਾਡਾ ਸ਼ਹਿਰ ਆ, ਇਹ 'ਚ ਵੈਜੀਟੇਰੀਅਨ ਬਹੁਤ ਆ, ਮਈਆ ਦੇ ਭਗਤ ਵੀ ਆ ਸਾਰੇ।
ਇਹਦੇ ਵਿੱਚ ਕੀ ਹੈ, ਇਹ ਪੂਰੀ ਵੈਜੀਟੇਰੀਅਨ ਕਿਚਨ ਦੀ ਕਿਚਨ ਹੀ ਡਿਫਰੈਂਟ ਹੈ।
ਅੱਛਾ,
ਇਹਦੇ ਵਿੱਚ ਕੋਈ ਨਾਨ ਵੈਜ ਦੀ ਐਂਟਰੀ ਨਹੀਂ, ਕੋਈ ਕੁਛ ਨਹੀਂ।
ਕੁਛ ਨਹੀਂ, ਅਲੱਗ ਹੀ ਹੈ, ਸੈਪਰੇਟ।
ਇਹਦੇ ਇਹਦੇ ਬਰਤਨ ਸੈਪਰੇਟ, ਇਹਦੇ A to Z।
ਆਮ ਨਹੀਂ ਤਾਂ ਹੁੰਦਾ ਵੈਜ ਤੇ Non veg workshop ਇੱਕੋ ਹੀ ਕਰ ਲੈਂਦੇ।
ਨਹੀਂ ਨਹੀਂ, ਇਹ ਸਭ ਇੱਕ ਹੋਊਗੀ ਸਰ। ਇਹਦੇ ਵਿੱਚ ਵੈਜੀਟੇਰੀਅਨ, ਇਹਦੇ ਸ਼ੈਫ ਅਲੱਗ ਹੋਣਗੇ, ਇਹਦੇ ਜੋ ਕਿਚਨ ਦੇ ਵਿੱਚ ਸਮਾਨ ਹੋਊਗਾ ਸਾਰਾ ਅਲੱਗ ਹੋਊਗਾ, ਜੋ ਰੈਸਟੋਰੈਂਟ ਦੀ ਕੋਕਰੀ ਕਰੋਕਰੀ ਹੋਊਗੀ ਉਹ ਸਾਰੀ ਅਲੱਗ ਹੋਊਗੀ ਸਰ।
ਹਾਂ,
ਇਹਦੇ ਫ੍ਰਿਜ ਅਲੱਗ ਨੇ, ਮਤਲਬ ਕਿ ਐ ਨਹੀਂ ਵੀ ਨਾਨ ਵੈਜ ਤੇ ਵੈਜ ਅਸੀਂ ਅਲੱਗ ਰੱਖਿਆ ਹੋਇਆ, ਸਾਰੀ ਸਟੋਰੇਜ ਡਿਫਰੈਂਟ ਹੈ, ਸਭ ਡਿਫਰੈਂਟ ਹੈ ਜੀ।
ਠੀਕ ਹੈ। ਸਟੋਰੇਜ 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 ਵੀ ਡਿਫਰੈਂਟ ਹੈ। ਬਹੁਤ ਅੱਛਾ।
ਇਹ ਵੀ ਵੈਜ ਨਾਨ ਵੈਜ
ਉਹ ਨਹੀਂ, ਹਾਂ, ਵੈਜ
ਇਹ ਸਰ ਸਾਰਾ ਕਲੀਨਿੰਗ ਦਾ ਏਰੀਆ ਹੋ ਗਿਆ, ਸਾਰੇ ਬਰਤਨ ਉਰੇ ਆਉਣਗੇ, ਉਰੇ ਲੇਡੀਜ਼ ਅਲੱਗ ਨੇ ਸਾਰੀਆਂ ਤੇ ਸਾਰੀ ਹੁਣ ਮੇਰੀ ਗੱਲ ਸੁਣ, ਅਲੱਗ ਹੋਊਗੀ।
ਵਾਸ਼ਿੰਗ ਏਰੀਆ। ਹਾਂ,
ਉਹਦੇ
ਹਾਂ,
ਸਾਰਾ ਅਲੱਗ ਟੀਮ ਹੈ, ਅਲੱਗ ਸਾਰੀ, ਇਹ ਇਹ ਟੇਕ ਕੇਅਰ ਕਰਦੇ
ਹਾਂ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਤੇ ਸਾਰੀ ਕਿਚਨ ਹੈ। ਇਹਦੇ ਵਿੱਚ ਸਰ ਅਲੱਗ-ਅਲੱਗ ਨੇ, ਜਿਵੇਂ ਤੰਦੂਰ ਏਰੀਆ, ਫਿਰ Indian kitchen, Chinese kitchen, continental kitchen, ਉਹਦੇ ਵਿੱਚ ਫ੍ਰਿਜ ਹੋ ਗਏ, ਠੀਕ ਹੈ, ਕੋਲਡ ਸਾਰਾ।
ਸਟੋਰੇਜ ਤੇ
ਇਹ ਸਰ ਆਇਆ ਦੀ ਹੋਗੀ, ਜਿਵੇਂ ਕਮਰਿਆਂ ਦੇ ਵਿੱਚੋਂ ਕਿਸੇ ਨੇ ਆਰਡਰ ਦੇਣਾ ਹੋਵੇ, ਬੰਦਾ ਇਕੱਲਾ ਬੈਠ ਕੇ ਆਰਡਰ ਹੀ।
ਸਟੋਰੇਜ ਕਿੱਧਰ ਆ?
ਸਰ, ਵੀਹ ਟਾਈਮ ਮੈਂ ਭਿਜਵਾ ਦੂੰਗਾ। ਠੀਕ ਹੈ ਬੇਟਾ, ਉਹ ਕਿਤਨਾ ਮੈਡਮ ਕਿਤਨਾ ਸ਼ੈਫ?
ਬੜਾ ਅੱਛਾ ਪੈਕਿੰਗ ਰੇਟ ਸਾਰਾ ਇਹਦੇ ਤੇ ਵੀ ਹੈਗਾ।
ਹਾਂਜੀ ਸਰ, ਹਰ ਵੀਕ ਅਸੀਂ ਆਡਿਟ ਕਰਦੇ ਹਾਂ ਵੀ ਕੋਈ ਚੀਜ਼ ਵਿੱਚ ਐਕਸਪਾਇਰ ਨਾ ਹੋਵੇ, ਕੋਈ ਕੁਝ ਨਾ ਹੋਵੇ। ਸਾਡੀ ਟੀਮ ਅਲੱਗ ਹੈ ਸਾਰੇ ਸਟੋਰ ਦੀ ਤੇ ਸਾਡੇ ਰੈਪੂਟੇਟਿਡ ਵੈਂਡਰ ਨੇ, ਐਵੇਂ ਨਹੀਂ ਵੀ ਕਿਸੇ ਵੀ ਸ਼ਾਪ ਤੋਂ ਲੈ ਲਿਆ।
ਹੂੰ, ਬਿਲਕੁਲ ਠੀਕ ਹੈ।
ਹਾਂਜੀ
ਸਾਰੀ ਸਟੇਸ਼ਨਰੀ ਇੱਥੇ ਹੀ ਹੈ, ਸਾਰੇ ਸਟੋਰ 'ਚ ਹੈ ਨਾ।
ਜੀ, ਹਾਂਜੀ ਸਰ
ਬਹੁਤ ਅੱਛਾ।
ਜੀ।
Perishable order sheet.
आपका annual medical examination plus vaccination report रहेंगे। सो वैक्सीनेशन आपने करवाया, vaccination for the typhoid and hepatitis and जो आपका रॉ मटेरियल जहाँ से आप रिसीव करते हो, रॉ मटेरियल के बिल्स वगैरह या फिर उसका सी ओ सर्टिफिकेट ऑफ एनालिसिस
Vaccination.
Hmm okay.
ये रहेगा। परचेजिंग के जो बिल्स के साथ साथ उनकी इंस्पेक्शन चेकलिस्ट भी आप लोगों को बनानी होती है कि जब आप रिसीव करते हो मटेरियल तो उसके बाद रिसीविंग के टाइम पे आप क्या क्या वेरीफाई करते हो, जैसे उसकी एक्सपायरी डेट, मैन्युफैक्चरिंग डेट, ये सब वेरीफाई होती है, तो उनके रिकॉर्ड्स मेंटेन होंगे। इनके सभी होंगे तो you can show ठीक है। And your weighing scales and the top thermometer, fine. And in अगर मैं प्रोसेसिंग सेक्शन की बात करूँ तो क्वालिटी फॉर टेम्परेचर लॉगिंग ये सब रहेंगे, इक्विपमेंट मेंटेनेंस। और अगर सर आप, आपके डिपार्टमेंट की बात करूँ तो P M report, preventive maintenance के रिपोर्ट, इनके ब्रेकडाउन अगर हुआ है तो सर्विस क्वालिटी मेंटेनेंस भी करते हो, मंथली बेसिस पे करते हो या फिर या वो आपका जाना ठीक है। सो एक पी एम है प्रोवाइड करवा दीजिए। और इनकेस अगर आपकी कोई पॉलिसी है करवाए हैं आपने फॉलो,
ठीक है। As you had said about the pest control, that pest control file is ready.
okay,
Whenever you say, I can show it to you, that we have a one particular person who is only taking care of pest control.
so he is your pest control agent.
Yeah, ji, everything I, sir, I have everything in this register.
Sure. Sure.
Yes.
ਠੀਕ ਠੀਕ ਠੀਕ।
Uh,
article, ਉਹਦੇ particular, supplier, bill number, excise, permit number, receipt issued, balance, ਸਾਰਾ ਰਿਕਾਰਡ, ਲਿਕਰ ਦਾ ਵੀ ਸਾਰਾ ਰਿਕਾਰਡ।
ਹਾਂਜੀ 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 ਜੀ ਹਾਂਜੀ ਸਭ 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 ਸਭ। ਹਾਂਜੀ।
ਹੂੰ
ਮਿਨੀ ਬਾਰ ਮੈਨਿਊ ਹੈ ਸਰ, ਮਿਨੀ ਬਾਰ ਦੀ ਸਲਿੱਪਸ ਆਈਆਂ ਨੇ।
ਅੱਛਾ, ਹਾਂ, ਠੀਕ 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 ਹੈ।
ਹਾਂਜੀ। ਇਹ ਜਿਵੇਂ ਕਿਸੇ ਨੂੰ ਪੈਕਿੰਗ ਕਰਕੇ ਦੇਣੀ ਹੈ ਸਰ, ਕਿਸੇ ਬਰਗਰਸ ਦੀ ਜਾਂ ਕੁਛ ਵੀ ਹੈ, ਸਾਰੀਆਂ ਚੀਜ਼ਾਂ ਨੇ।
ਪੈਕਿੰਗ ਦਾ ਮਟੀਰੀਅਲ ਸਾਰਾ, ਠੀਕ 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 ਹੈ। ਪੈਕਿੰਗ ਦਾ
ਹਾਂਜੀ
ਹੈ ਨਾ।
ਹਾਂਜੀ ਜੀ।
ਮੈਡਮ ਨੀਚੇ ਬੁਲਾਉਣਾ।
ਐਮਰਜੈਂਸੀ ਹੁੰਦੀ ਹੈ ਹੋਟਲ ਦੇ ਵਿੱਚ, ਇਹ ਸਭ ਤੋਂ ਫਸਟ ਐਕਸ਼ਨ ਕਰਨ ਵਾਲੇ ਬੰਦੇ ਨੇ ਜਿਹੜੇ ਵੀ ਲਾਏ ਹੋਏ ਨੇ ਆਪਾਂ ਨੇ।
ਹਾਂ,
ਠੀਕ ਹੈ ਜੀ।
ਵੈਰੀ ਗੁੱਡ।
ਹਾਂ ਬਰਾਬਰ।
ਹਾਂ, ਥੋੜੀ ਜਿਹੀ ਸ਼ਾਰਟ ਲੈਣੀ ਕੋਈ ਸੈਕਿੰਡ ਤੇ ਮੈਨੂੰ ਨਹੀਂ ਪਾਉਣਾ।
ਹਾਂ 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 ਬਿਲਕੁਲ।
ਹਾਂ, ਕਰੀ
ये आपका जो है ना साइड पॉकेट है ना, तो ठीक है, चश्मा निकालो शेफ पॉकेट इसकी यही शेफ पॉकेट होती है, या तो इनकी अपर पॉकेट सील करवा लो सर, या फिर हटवा ही दो, क्योंकि शेफ कोट पे पॉकेट ठीक है।
ये आ जाओ चश्मा तो है।
लाइक यूज़ के बाद आप अपने साथ में गर्म पानी रख लो, उसके अंदर हाँ डिप कर दो आफ्टर यूसेज, ये ताकि दूसरे में ना हो।
हाँ जी, हॉट वाटर जी मैम।
इसकी सेकेंडरी शेल्फ है, कोई भी प्रोडक्ट ओपन हो रहा है, जैसे ही ओपन हुआ सेकेंडरी शेल्फ पे शेल्फ लाइफ, तो एवरी प्रोडक्ट पे आपके शेल्फ लाइफ मेंशन है, ठीक है। क्लीनिंग हो तो डाउनवर्ड भी अपर साइड से आप लोग कर ही रहे हो, ठीक है। एंड अगर कोई टिश्यू आपने यूज़ ये है तो इसे throw it in the dustbin, जैसे ऊपर है इसमें, ठीक है। इस पे भी प्रॉपर लेबलिंग करो, ड्राई गार्बेज के लिए या फिर वेट गार्बेज के लिए, ठीक है। वैसे आपने कलर कोडिंग किया हुआ है, एंड इनमें क्या है, अभी शेल्फ लाइफ मेंशन। ये जो प्लास्टिक बॉक्सेस हैं, ये फूड ग्रेड है?
हाँ,
हाँ, कोई कंप्लायंस रिपोर्ट हो, सर्टिफिकेट हो, सी ओ माइग्रेशन कुछ मिला है?
कुछ भी इस भी हमने खुला है, लेकिन ये इसके मतलब ये सब उसी में लिया है हमने, जो भी उसका आया था ना पूरा, उसी के अकॉर्डिंग ही हमने परचेज किया।
तो देखो, जहाँ से भी आप परचेज कर रहे हो, उनको बोलो आपको सी ओ ए दे या माइग्रेशन रिपोर्ट they, because it's not your liability ना, कि अगर आप कोई प्रोडक्ट कर रहे हो, टेस्ट रिपोर्ट हो या सर्टिफिकेट ऑफ एनालिसिस, और वो अपने डॉक्यूमेंट बनाते हैं उसके लिए।
हाँ।
ਫੋਰਚੂਨ ਜਿਹੜਾ ਹੋਟਲ ਹੈ ਪੰਜ ਸਟਾਰ, ਸ਼ਹਿਰ ਨੂੰ, ਇਲਾਕੇ ਨੂੰ ਇੱਕ ਬੜਾ ਵੱਡਾ ਗਿਫਟ ਹੈ ਜਿੱਥੇ ਆਏ। ਪਰ ਸਾਡਾ ਜਿਹੜਾ ਭਾਵੇਂ ਕੋਈ ਪੰਜ ਸਟਾਰ ਹੈ, ਭਾਵੇਂ ਕੋਈ ਕਿੱਡਾ ਵੀ ਰੈਂਕ ਹੈ ਉਹਦਾ ਆਪਣੀ ਚੇਨ ਵਿੱਚ, ਅਸੀਂ ਉਹਦੀ ਫੂਡ ਸੇਫਟੀ ਦੇ ਜਿਹੜੇ ਪੈਰਾਮੀਟਰ ਆ ਉਹਦੇ ਤੇ ਪੂਰਾ ਪਰਖਦੇ ਆ, ਪੂਰਾ ਦੇਖਦੇ ਹਾਂ ਵੀ ਖਰਾ ਉਤਰਦਾ। ਉਹਦੇ ਤਹਿਤ ਜਿਹੜਾ ਸਾਡਾ ਹਾਈ ਰਿਸਕ ਆਡਿਟ ਹੈ ਤੇ ਜਿਹੜਾ ਨਾਲ ਹਾਈਜੀਨ ਰੇਟਿੰਗ ਹੈ, ਉਹ ਅੱਜ ਅਸੀਂ ਕਰਾਉਣ ਲਈ ਆਏ ਆ ਰਵੀ ਐਨਰਜੀ ਨੂੰ, ਜਿਵੇਂ ਅ, ਅ, ਪੰਜ- ਅ, ਜਿਹੜੀ ਸੈਂਟਰ ਗਵਰਨਮੈਂਟ ਨੇ ਹਾਇਰ ਕੀਤਾ। ਸੋ ਅੱਜ ਇਹਨਾਂ ਦੇ ਸਾਰੇ ਕਿਚਨ ਐਵਰੀਥਿੰਗ ਜਿਹੜੀ ਦੇਖਿਆ ਗਿਆ ਤੇ ਜਿੱਥੇ ਜ- ਅੱਛਾ ਕੰਮ ਲੱਗਾ, ਵਧੀਆ ਲੱਗਾ, ਉਹ ਦੇਖਿਆ ਗਿਆ। ਔਰ ਸ- ਉਹਦੇ ਤੋਂ ਬਾਅਦ ਜਿਹੜਾ ਇਹਨਾਂ ਨੂੰ ਇੱਕ ਜਿੱਦਾਂ ਹਾਈਜੀਨ ਜਿਹੜਾ ਹਾਈਜੀਨ ਰੇਟਿੰਗ ਦੇ ਵਿੱਚ ਆ, ਅਗਰ ਪੰਜ ਸਟਾਰ ਆਉਂਦੇ ਆ ਤੇ ਇਹਨਾਂ ਨੂੰ ਸਮਾਈਲੀ ਵਾਲਾ ਸਰਟੀਫਿਕੇਟ ਫੂਡ ਸੇਫਟੀ ਵਾਲੇ ਵੱਲੋਂ ਦਿੱਤਾ ਜਾਏਗਾ ਤੇ ਉਹ ਮਾਣ ਵਾਲੀ ਗੱਲ ਹੋਣੀ ਆ। ਔਰ ਅਸੀਂ ਇਹ ਕਹਿਣਾ ਚਾਹੁੰਦੇ ਵੀ ਜਿੱਥੇ ਅਸੀਂ ਹਰ ਜਗ੍ਹਾ ਜਾਂਦੇ ਆ, ਸਾਡੀ ਹਰਗਿਜ਼ ਇੱਛਾ ਨਹੀਂ ਹੁੰਦੀ ਵੀ ਅਸੀਂ ਜਾਈਏ, ਸਾਨੂੰ ਕੋਈ ਗੰਦਾ ਜਾਂ ਬਹੁਤ ਪੂਅਰ ਕੁਆਲਿਟੀ ਦਾ ਸਟੈਂਡਰਡ ਕਿਚਨ ਦਾ ਜਾਂ ਫੂਡ ਦਾ ਮਿਲੇ। ਅਸੀਂ ਚਾਹੁੰਦੇ ਆ ਮਿਆਰੀ ਮਿਲੇ ਔਰ ਸਾਡਾ ਮਨ ਖੁਸ਼ ਹੁੰਦਾ ਫੂਡ ਸੇਫਟੀ ਵਾਲਿਆਂ ਦਾ ਵੀ, ਕਿਉਂਕਿ ਅਲਟੀਮੇਟਲੀ ਸਾਡਾ ਗੋਲ ਤਾਂ ਇਹੀ ਹੈ ਨਾ ਵੀ ਅ, ਜਿਹੜਾ ਮਿਆਰ ਆ, ਸਟੈਂਡਰਡ ਤੇ ਸੇਫ ਜਿਹੜਾ ਉਹ ਫੂਡ ਲੋਕਾਂ ਨੂੰ ਮਿਲੇ। ਬਹੁਤ ਧੰਨਵਾਦੀ ਹਾਂ ਅੱਜ ਦੇ ਗਗਨ ਜੀ ਮੇਰੇ ਨਾਲ ਖੜੇ ਆ, ਮੈਨੇਜਰ ਇੱਥੇ ਦੇ ਵੀ, ਹੋਰ ਸਾਰਾ ਸਟਾਫ ਆ ਜਿਨ੍ਹਾਂ ਨੇ ਬੜਾ ਸਹਿਯੋਗ ਕੀਤਾ ਔਰ ਅੱਛਾ ਲੱਗਾ ਕੰਮ, ਬਹੁਤ ਸੋਹਣਾ ਲੱਗਾ। ਜਿੱਥੇ ਜਿੱਥੇ ਖਰਾ ਕਰਦੇ ਆ ਅਸੀਂ ਐਪਰੀਸ਼ੀਏਟ ਕਰਦੇ ਆ ਜਿਹਨੂੰ ਅੱਛਾ ਕੰਮ ਕਰਦੇ ਆ, ਔਰ ਨਾਲ ਦੇ ਨਾਲ ਇਹ ਜ਼ਰੂਰ ਕਹਿ ਕੇ ਜਾਂਦੇ ਵੀ ਇਸ ਮਿਆਰ ਨੂੰ ਯਾਰ ਕਾਇਮ ਵੀ ਰੱਖਿਓ, ਇਹ ਨਾ ਹੋਵੇ ਵੀ ਢਿੱਲੇ ਮੱਠੇ ਪੈ ਜਿਓ, ਇਹਨੂੰ ਕਾਇਮ ਰੱਖਿਓ ਤੇ ਕਦੀ ਕਿਸੇ ਚੀਜ਼ ਦਾ ਅਭਿਮਾਨ ਵੀ ਨਹੀਂ ਹੋਣਾ ਚਾਹੀਦਾ ਵੀ ਅਸੀਂ ਬਹੁਤ ਚੰਗਾ ਕਰਦੇ ਆ, ਉਹਨੂੰ ਕਾਇਮ ਰੱਖਣਾ ਬੜਾ ਜ਼ਰੂਰੀ। Thank you, ਸ਼ੁਕਰੀਆ।
sir, ਜਿਹੜੀ ਤੁਸੀਂ ਕਿਚਨ ਜਿਹੜੇ ਤੁਸੀਂ ਕਿਚਨ ਚੈੱਕ ਕੀਤੀ ਇਹਨਾਂ ਦੀ, ਹੋਰ ਕੁਛ ਜਿਹੜਾ ਸਿਸਟਮ ਦੇਖਿਆ, ਤੁਹਾਨੂੰ ਕਿੱਦਾਂ ਲੱਗਾ?
ਹੂੰ ਹੂੰ ਅ, ਬਹੁਤ ਅੱਛਾ ਲੱਗਾ, ਬੜਾ ਅੱਛਾ ਲੱਗਾ। ਅ, ਜਿੱਦਾਂ ਮਾੜੀ ਮੋਟੀ ਜੇ ਕਿਤੇ ਤਰੁੱਟੀ ਹੋ ਵੀ ਜਾਂਦੀ ਆ, ਮੈਨੂੰ ਲੱਗਦਾ ਵੀ ਤ- ਮਾੜੀ ਮੋਟੀ ਤਾਂ ਕਿਤੇ ਗਲਤੀ ਹੋ ਵੀ ਜਾਂਦੀ ਹੈ, ਉਹ ਜਿੱਥੇ ਕਿਤੇ ਲੱਗੀ ਆ, ਸਾਡੀ ਫੂਡ ਸੇਫਟੀ ਜਿਹੜੇ ਅਮ, ਰਵੀ ਐਨਰਜੀ ਵੱਲੋਂ ਆਏ ਆ, ਉਹਨਾਂ ਨੇ ਪੂਰਾ ਰਿਕਾਰਡ ਕੀਪਿੰਗ ਇੱਥੇ ਦੀ, ਇੱਥੇ ਦਾ ਸਟਾਫ ਦਾ, ਮੈਡੀਕਲ, ਪਾਣੀ, ਵਾਟਰ ਸੈਂਪਲ, ਜਿੰਨੇ ਪੈਰਾਮੀਟਰ ਹੈ ਉਹ ਸਾਰੇ ਹੀ ਚੈੱਕ ਕੀਤੇ ਆ ਔਰ ਸਾਰਾ ਜਿਹੜਾ ਚੈੱਕ ਕੀਤਾ ਉਹ ਅੱਛਾ ਲੱਗਾ। ਔਰ ਜਿੱਥੇ ਕੋਈ ਤਰੁੱਟੀ ਛੋਟੀ ਮੋਟੀ ਲੱਗੀ ਉਹ ਇਹਨਾਂ ਨੂੰ ਗਾਈਡ ਕਰ ਦਿੱਤਾ। ਕੁੱਲ ਮਿਲਾ ਕੇ ਇਹਨਾਂ ਨੂੰ ਅਸੀਂ ਕੋਸ਼ਿਸ਼ ਚਾਹਾਂਗੇ, ਵਿਸ਼ ਕਰਦੇ ਵੀ ਇਹਨਾਂ ਨੂੰ ਪੰਜ ਸਟਾਰ ਮਿਲਣ ਔਰ ਇਹਨਾਂ ਦੇ ਅ, ਜਿਹੜਾ ਹਾਈ ਰਿਸਕ ਆਡਿਟ ਆ ਉਹਦਾ ਵੀ ਇਹਨਾਂ ਨੂੰ ਬੜਾ ਐਡਵਾਂਟੇਜ ਮਿਲੇ। Thank you, ਸ਼ੁਕਰੀਆ।
गगन जी, आज आपका जो चेकिंग किया डी एच ओ साहब ने, क्या लगा?
ਅ, ਅੱਜ ਚੈਕਿੰਗ ਦੇ ਵਿੱਚ ਸਾਨੂੰ ਬਹੁਤ ਫਾਇਦਾ ਮਿਲਿਆ ਇਸ ਦੇ ਨਾਲ, ਜਿਵੇਂ ਕਿ ਅਸੀਂ ਆਪਣੀ ਡਾਕੂਮੈਂਟੇਸ਼ਨ ਜੋ ਫੋਲੋ ਕਰ ਰਹੇ ਹਾਂ, ਉਹਦੇ ਵਿੱਚ ਡਾਕਟਰ ਸਾਹਿਬ ਨੇ ਸਾਰੀ ਉਹਦੀ ਚੈਕਿੰਗ ਕੀਤੀ ਹੈ, ਸਾਰੇ ਪੇਪਰਸ ਚੈੱਕ ਕੀਤੇ ਨੇ, ਸਾਰੀ ਹੀ ਪਰਸਨਲ ਵਿਜ਼ਿਟ ਕੀਤੀ ਹੈ ਕਿਚਨ ਦੇ ਵਿੱਚ, ਤੇ ਉਹਨਾਂ ਨੇ ਸਾਨੂੰ ਗਾਈਡ ਵੀ ਕੀਤਾ ਬਹੁਤ ਚੀਜ਼ਾਂ ਨੂੰ, ਜਿਹਦੇ ਦੇ ਨਾਲ ਸਾਨੂੰ ਬਹੁਤ ਫਾਇਦਾ ਵੀ ਹੋਇਆ ਤੇ ਇਸ ਵਿਜ਼ਿਟ ਦਾ ਸਾਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ ਤੇ ਜਿਹਦੇ ਨਾਲ ਸਾਨੂੰ ਆਪਣੇ ਆਪ ਨੂੰ ਵੀ ਪਤਾ ਲੱਗਿਆ ਵੀ ਅਸੀਂ ਇੱਕ ਵਧੀਆ ਕੰਮ ਕਰ ਰਹੇ ਹਾਂ ਤੇ ਸਾਡੀ ਕੋਈ ਐਸੇ ਵਿੱਚ ਕਮੀ ਹੈ ਨਹੀਂ। ਤੇ ਜੋ ਉਹਨਾਂ ਨੇ ਸਾਨੂੰ ਗਾਈਡ ਕੀਤਾ ਤੇ ਉਹਨੂੰ ਅਸੀਂ ਪੂਰਾ ਪ੍ਰੋਮਿਸ ਕਰਦੇ ਹਾਂ ਵੀ ਉਹਨੂੰ ਅਸੀਂ ਫੋਲੋ ਵੀ ਕਰੀਏ ਅੱਗੇ ਤੇ ਮੇਕ ਸ਼ੋਰ ਕਰੀਏ ਕਿ ਆਪਣੇ ਕਸਟਮਰ ਨੂੰ ਵਧੀਆ ਸਰਵਿਸ ਦਈਏ ਉਹਦੇ ਤੋਂ।
ਹੋਰ ਕੀ ਮਤਲਬ ਡਾਕਟਰ ਕੋਈ ਸਮਾਈਲੀ, ਕੋਈ ਲਾਇਸੈਂਸ ਮਿਲਣਾ ਤੁਹਾਨੂੰ ਜਾਂ ਕੋਈ ਸਰਟੀਫਿਕੇਟ ਮਿਲਣਾ ਸੀ, ਉਹਦੇ ਬਾਰੇ ਕੀ ਉਹ ਕਹਿੰਦੇ ਕਿਹੜੀ ਟੀਮ?
ਹਾਂਜੀ, ਇਹਦੇ ਵਿੱਚ ਡਾਕਟਰ ਸਾਹਿਬ ਨੇ ਜਿਵੇਂ ਦੱਸਿਆ ਸਾਨੂੰ, ਇਹ ਆਡਿਟ ਤੋਂ ਬਾਅਦ ਵੀ ਸਾਡੀ ਸਕੋਰਿੰਗ ਹੋਊਗੀ। ਸਕੋਰਿੰਗ ਦੇ ਬਾਅਦ ਵਿੱਚ ਅਗਰ ਅਸੀਂ ਸਾਡੇ ਰੱਬ ਰੱਖੇ ਸੁੱਖ ਵੀ ਵਧੀਆ ਹੋ ਜਾਂਦਾ ਹੈ ਤਾਂ ਉਹਦੇ ਵਿੱਚ ਫਿਰ ਸਾਨੂੰ ਪੰਜ ਸਟਾਰ ਮਿਲੂਗਾ ਤੇ ਪੰਜ ਸਟਾਰ ਦੇ ਨਾਲ ਇੱਕ ਸਮਾਈਲੀ ਮਿਲੂਗੀ ਜੋ ਕਿ ਅਸੀਂ ਫਰੰਟ ਦੇ ਉੱਪਰ ਲਾਵਾਂਗੇ, ਤੇ ਉਹ ਸਾਡੇ ਲਈ ਇੱਕ ਮਾਣ ਦੀ ਗੱਲ ਹੈ ਵੀ ਸ਼ਹਿਰ ਦੇ ਵਿੱਚ ਸਾਨੂੰ ਇੱਕ ਵਧੀਆ ਫੂਡ ਸਰਵਿੰਗ ਦਾ ਤੇ ਕੁਆਲਿਟੀ ਆਫ ਸਰਵਿਸ ਦਾ ਸਾਨੂੰ ਮਿਲੂਗਾ ਜੀ।
ਓਕੇ।